ਇਸ ਪਿਛਲੀ ਵਾਰ ਦੀ ਤਰ੍ਹਾਂ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਾਤਾ ਪੰਜਾਬ ਕੌਰ ਜੀ ਦਾ ਮੇਲਾ ਬੜੇ ਹੀ ਧੂਮ-ਧਾਮ ਤੇ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੂਰੋਂ ਦੂਰੋਂ ਪਹੁੰਚੀਆਂ ਹਨ। ਤੇ ਸਾਡਾ ਜਿਹੜਾ ਛਬੀਲ ਦਾ ਲੰਗਰ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤੱਕ ਬਹੁਤ ਹੀ ਚੰਗੇ ਤਰੀਕੇ ਦੇ ਨਾਲ, ਬਹੁਤ ਹੀ ਸੁਚਾਰੂ ਢੰਗ ਦੇ ਨਾਲ ਚੱਲ ਰਿਹਾ ਹੈ।
ਠੀਕ ਹੈ। ਹਰ ਸਾਲ ਦੀ ਤਰ੍ਹਾਂ ਸੰਗਤ ਦੀ ਜੇ ਗੱਲ ਕਰੀਏ, ਉਤਸ਼ਾਹ ਦੇਖੀਏ ਤਾਂ ਵੱਧ ਤੋਂ ਵੱਧ ਹੁੰਦਾ ਹੈ। ਪਰ ਇਸ ਵਾਰ ਜੇ ਵੇਖ ਰਹੇ ਹੋ, ਸੰਗਤ ਦਾ ਉਤਸ਼ਾਹ ਕਿੱਦਾਂ ਦਾ ਦੇਖ ਰਹੇ ਹੋ?
ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਵਾਰੀ ਮੈਨੂੰ ਲੱਗਦਾ ਕਿ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਹਨ ਤੇ ਜਿਵੇਂ ਕਿ ਸ਼ਰਧਾ ਦੀ ਕੋਈ ਕਮੀ ਨਹੀਂ ਹੈ, ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਪੂਰਵਕ ਇੱਥੇ ਆਪਣਾ ਜਿਹੜਾ ਮੱਥਾ ਟੇਕ ਰਹੀਆਂ ਤੇ ਮੇਲੇ ਦੀ ਸ਼ਾਨ ਵਧਾ ਰਹੀ। ਸੰਗਤਾਂ ਦੇ ਆਉਣ ਜਾਣ ਵਾਸਤੇ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਪ੍ਰਬੰਧ ਕੀਤੇ ਗਏ ਹਨ, ਜਿਵੇਂ ਕਿ ਜਿਹੜੇ ਕਿ ਫੋਰ ਵੀਲਰ ਆ, ਉਹਨਾਂ ਦਾ ਆਉਣਾ ਇੱਥੇ ਮਨ੍ਹਾ ਕੀਤਾ ਗਿਆ ਹੈ ਤੇ ਸੰਗਤਾਂ ਦੀ ਆਰਾਮ ਦੇ ਵਾਸਤੇ ਦਰਖਤਾਂ ਦਾ ਪ੍ਰਬੰਧ ਕੀਤਾ ਗਿਆ ਪਿਛਲੀ ਵਾਰ ਨਾਲੋਂ ਜ਼ਿਆਦਾ। ਤੇ ਇਸ ਵਾਰੀ ਸਾਡੇ ਉੱਤੇ ਮੌਸਮ ਦੀ ਵੀ ਕਾਫੀ ਮਿਹਰਬਾਨੀ ਹੋਈ ਹੈ ਤੇ ਉਹ ਥੋੜ੍ਹਾ ਠੰਡਾ ਹੋਣ ਦਾ ਕਰਕੇ ਸੰਗਤਾਂ ਖੂਬ ਜਿਹੜਾ ਹੈ ਉਹ ਉਤਸ਼ਾਹ ਦੇ ਨਾਲ ਆ ਰਹੀਆਂ। ਨੂੰ ਇਹੀ ਮੈਸੇਜ ਆ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਯੂਥ ਇਸ ਵੇਲੇ ਨਸ਼ੇ ਦੇ ਪ੍ਰਤੀ ਕਾਫੀ ਆਪਣੀ ਰੁਚੀ ਦਿਖਾ ਰਿਹਾ ਹੈ। ਸਾਡਾ ਉਹਨਾਂ ਨੂੰ ਇਹੀ ਅਪੀਲ ਆ ਕਿ ਨਸ਼ੇ ਛੱਡੋ ਤੇ ਵੱਧ ਤੋਂ ਵੱਧ ਇੱਥੇ ਪਹੁੰਚ ਰਹੀਆਂ ਸੰਗਤਾਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਓ।
ਜੂਠੇ ਗਲਾਸ ਟੱਬ 'ਚ। ਟੱਬ 'ਚ, ਟੱਬ 'ਚ ਭੈਣ ਜੀ, ਟੱਬ 'ਚ ਗਲਾਸ। ਸੌਰੀ ਹੈ ਭਾਜੀ।
ਜੂਠੇ ਗਲਾਸ ਟੱਬ 'ਚ ਰੱਖੋ ਵੀਰ ਜੀ, ਭੈਣ ਜੀ। ਟੱਬ 'ਚ, ਜੂਠੇ ਗਲਾਸ ਟੱਬ 'ਚ ਵੀਰ ਜੀ। ਟੇਬਲ ਤੇ ਜੂਠਾ ਗਲਾਸ ਨਾ ਕੋਈ ਵੀ ਰੱਖਿਓ।
ਆ ਉਹਨਾਂ ਨੂੰ ਫੜਾ ਦੀਂ ਓਏ। ਆਕਾਸ਼, ਉਹਨਾਂ ਨੂੰ ਫੜਾ ਦੇ ਭਾਈ ਇੱਕ।
ਜੂਠੇ ਗਲਾਸ ਟੱਬ 'ਚ ਰੱਖੋ ਜੀ, ਜੂਠੇ ਗਲਾਸ ਟੱਬ 'ਚ। ਟੇਬਲ ਤੇ ਜੂਠਾ ਗਲਾਸ ਨਾ ਰੱਖਿਓ ਮੇਰਾ। ਜੂਠੇ ਗਲਾਸ ਟੱਬ 'ਚ, ਜੂਠੇ ਗਲਾਸ ਟੱਬ 'ਚ, ਸਰਫ ਵਾਲੇ 'ਚ।
ਟੱਬ 'ਚ ਬਾਬਾ ਜੀ, ਟੱਬ 'ਚ।
ਜੂਠੇ ਗਲਾਸ ਟੱਬ 'ਚ, ਸਰਫ ਵਾਲੇ ਟੱਬ 'ਚ।
ਭਾਜੀ, ਟੱਬ 'ਚ ਗਲਾਸ।
ਪਾਣੀ ਹੌਲੀ ਹੌਲੀ ਪੀਆ ਕਰੋ।
ਕਾਕੇ ਉਹ ਗਲਾਸ ਚੱਕ ਬੀਬੀ।
ਮੰਦਰ ਹੈਗਾ ਉਹ ਕਰਵਾਇਆ।